ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਇਸ ਵੀਡੀਓ ਦੇ ਵਿੱਚ ਗੱਲ ਕਰਾਂਗੇ ਜੀ ਅੱਜ ਦੇ ਮੌਸਮ ਦੀ, ਪਲੱਸ ਅਗਲੇ ਦਸ ਦਿਨਾਂ ਦੀ ਗੱਲ ਕਰਾਂਗੇ, ਯਾਨੀ ਕਿ ਪੰਦਰਾਂ ਮਾਰਚ ਤੱਕ ਮੌਸਮ ਪੰਜਾਬ ਦਾ ਕਿਵੇਂ ਦਾ ਰਹਿ ਸਕਦਾ ਹੈ। ਤੇ ਇੱਕ ਸਿਸਟਮ ਲੱਗਣਾ ਜੀ ਜਿਹੜਾ ਕਿ ਮੀਂਹ ਵਾਲਾ ਜਾਪ ਰਿਹਾ, ਪਲੱਸ ਕੁਝ ਖੇਤਰਾਂ ਦੇ ਵਿੱਚ ਗੜੇਮਾਰ ਵੀ ਇਹ ਸਿਸਟਮ ਲਵਾ ਸਕਦਾ। ਇਹਦੀ ਵੀ ਅਪਡੇਟ ਤੁਹਾਨੂੰ ਅਸੀਂ ਦੇ ਦਿੰਦੇ ਹਾਂ। ਤਾਜ਼ਾ ਸੈਟਲਾਈਟ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਜੀ। ਸਵੇਰ ਦਾ ਟਾਈਮ ਹੈ, ਸੱਤ ਮਾਰਚ ਦੀ ਸਵੇਰ ਹੈ। ਪੰਜਾਬ ਦੇ ਵਿੱਚ ਦੇਖੀਏ ਤਾਂ ਲਗਭਗ ਬਹੁਤੇ ਭਾਗਾਂ ਦੇ ਵਿੱਚ ਮੌਸਮ ਇਸ ਵੇਲੇ ਸਾਫ਼ ਹੈ, ਭਾਵੇਂ ਉਹ ਪੰਜਾਬ ਦੇ ਖੇਤਰ ਨੇ ਜਾਂ ਫਿਰ ਹਰਿਆਣਾ ਦੇ ਖੇਤਰ ਨੇ, ਰਾਜਸਥਾਨ ਦੇ ਖੇਤਰ ਨੇ, ਲਹਿੰਦੇ ਪੰਜਾਬ ਦੇ ਖੇਤਰ ਨੇ, ਬਹੁਤੇ ਭਾਗਾਂ ਦੇ ਵਿੱਚ ਧੁੱਪ ਲੱਗ ਰਹੀ ਹੈ ਸਵੇਰ ਤੋਂ। ਅਤੇ ਮੌਸਮ ਆਪਣਾ ਦਿਨ ਦੇ ਵਿੱਚ ਗਰਮ ਹੁਣ ਹੋਣਾ ਸ਼ੁਰੂ ਹੋ ਚੁੱਕਿਆ। ਰਾਤਾਂ ਦੇ ਟੈਂਪਰੇਚਰ ਦੇ ਵਿੱਚ ਵੀ ਜਿਹੜਾ ਵਾਧਾ ਦਰਜ ਕੀਤਾ ਜਾ ਰਿਹਾ। ਜਿੱਥੇ ਟੈਂਪਰੇਚਰ ਛੇ, ਸੱਤ, ਅੱਠ ਦੇ ਆਸ-ਪਾਸ ਚੱਲਦੇ ਹੋਏ ਸੀ, ਉਹ ਹੁਣ ਮੈਕਸੀਮਮ ਟੈਂਪਰੇਚਰ ਰਾਤਾਂ ਦੇ ਜਿਹੜੇ ਆ ਥੋੜ੍ਹੇ ਤਾਂਹ ਨੂੰ ਜਾ ਰਹੇ ਨੇ। ਇੱਕ ਦੋ ਡਿਗਰੀ ਜਿਹੜਾ ਇਜ਼ਾਫਾ ਟੈਂਪਰੇਚਰ ਦੇ ਵਿੱਚ ਹੋਇਆ। ਦਿਨਾਂ ਦੇ ਟੈਂਪਰੇਚਰ ਕਾਫੀ ਤਾਂਹ ਨੂੰ ਜਾ ਚੁੱਕੇ ਨੇ ਪਿਛਲੇ ਦਿਨਾਂ ਦੇ ਮੁਕਾਬਲੇ। ਜੇਕਰ ਦਸ ਦਿਨਾਂ ਦੀ ਗੱਲ ਕੀਤੀ ਜਾਵੇ, ਬੀਤੇ ਦਿਨਾਂ ਦੀ, ਤੇ ਉਹਨਾਂ ਦੇ ਮੁਕਾਬਲੇ ਹੁਣ ਦੋ ਤਿੰਨ ਡਿਗਰੀ ਜਿਹੜੀ ਵਾਧਾ ਜਾਂ ਉਹ ਟੈਂਪਰੇਚਰ ਦੇ ਵਿੱਚ ਹੋ ਚੁੱਕਾ। ਭਾਵੇਂ ਉਹ ਦਿਨਾਂ ਦੇ ਟੈਂਪਰੇਚਰ ਨੇ, ਭਾਵੇਂ ਉਹ ਰਾਤਾਂ ਦੇ ਟੈਂਪਰੇਚਰ ਨੇ, ਟੈਂਪਰੇਚਰ ਹੁਣ ਜਿਹੜੇ ਨੇ ਇਜ਼ਾਫਾ ਟੈਂਪਰੇਚਰ ਦੇ ਵਿੱਚ ਹੋ ਰਿਹਾ। ਸੈਟਲਾਈਟ ਤਸਵੀਰਾਂ ਦੇਖ ਰਹੇ ਹਾਂ ਜੀ। ਟੁੱਟਵੀਂ ਜਿਹੀ ਬੱਦਲਵਾਈ ਕੁਛ ਖੇਤਰਾਂ ਦੇ ਵਿੱਚ ਗੁਜ਼ਰ ਰਹੀ ਹੈ, ਕੋਈ ਮੌਸਮ ਦੇ ਉੱਤੇ ਕੋਈ ਇਹਦਾ ਪ੍ਰਭਾਵ ਨਹੀਂ ਹੈ ਤੇ ਮੌਸਮ ਆਪਣਾ ਅੱਜ ਲਗਭਗ ਸਾਫ਼ ਰਹੇਗਾ। ਹਵਾਵਾਂ ਦੀ ਗੱਲ ਕੀਤੀ ਜਾਵੇ, ਉੱਤਰ ਪੱਛਮ ਦੀਆਂ ਹਵਾਵਾਂ ਬਹੁਤੇ ਭਾਗਾਂ ਦੇ ਵਿੱਚ ਚੱਲਣਗੀਆਂ ਹਲਕੀ ਰਫ਼ਤਾਰ ਦੇ ਨਾਲ। ਸਵੇਰ ਤੋਂ ਪਹਿਲਾਂ, ਸੌਰੀ, ਦੁਪਹਿਰ ਤੋਂ ਪਹਿਲਾਂ ਤੇਜ਼ੀ ਨਾਲ ਹਵਾਵਾਂ ਚੱਲ ਸਕਦੀਆਂ ਨੇ, ਪੰਦਰਾਂ ਵੀਹ ਕਿਲੋਮੀਟਰ ਰਫ਼ਤਾਰ ਹੋ ਸਕਦੀ ਹੈ। ਉਸ ਤੋਂ ਬਾਅਦ ਹਵਾਵਾਂ ਦੀ ਜਿਹੜੀ ਗਤੀ ਹੈ ਉਹ ਘੱਟ ਹੋ ਸਕਦੀ ਹੈ। ਰਾਤ ਹੁੰਦੇ ਹੁੰਦੇ ਹਵਾਵਾਂ ਕਾਫੀ ਸਲੋ ਚੱਲਣ ਦਾ ਅਨੁਮਾਨ ਹੈ ਅਤੇ ਆਉਂਦੇ ਜਿਹੜੇ ਦੋ ਦਿਨ ਹੋਣਗੇ ਉਹ ਗਰਮੀ ਦੇ ਵਿੱਚ ਵਾਧਾ ਹੋ ਸਕਦਾ, ਟੈਂਪਰੇਚਰ ਤੀਹ ਇਕੱਤੀ 'ਤੇ ਜਾ ਸਕਦੇ ਨੇ ਪੰਜਾਬ ਦੇ ਵੀ, ਹਰਿਆਣੇ ਦੇ ਵੀ। ਅਤੇ ਇੱਕ ਸਿਸਟਮ ਸਿਸਟਮ ਵੈਸੇ ਦੋ ਆਉਣੇ ਨੇ ਪੰਦਰਾਂ ਤਰੀਕ ਤੋਂ ਪਹਿਲਾਂ ਪਹਿਲਾਂ। ਇੱਕ ਸਿਸਟਮ ਆ ਰਿਹਾ ਜੀ ਦਸ ਅਤੇ ਗਿਆਰਾਂ ਨੂੰ, ਹਲਕਾ ਸਿਸਟਮ ਹੈ, ਕੋਈ ਇਹਨੂੰ ਕੋਈ ਬਹੁਤੇ ਵੱਡੇ ਮੀਂਹ ਵਾਲਾ ਸਿਸਟਮ ਨਹੀਂ ਹੈ। ਬੱਦਲਵਾਈ ਦਿੰਦਾ ਹੋਇਆ ਅੱਗੇ ਕੂਚ ਕਰ ਜਾਏਗਾ ਅਤੇ ਕਿਤੇ ਕਿਤੇ ਪੰਜ ਸੱਤ ਮਿੰਟਾਂ ਵਾਲੇ ਛਰਾਟੇ ਲੱਗ ਸਕਦੇ ਨੇ, ਉਹ ਵੀ ਮਾਝਾ ਦੁਆਬਾ ਖੇਤਰ ਦੇ ਵਿੱਚ, ਅੰਮ੍ਰਿਤਸਰ ਸਾਹਿਬ, ਗੁਰਦਾਸਪੁਰ, ਪਠਾਨਕੋਟ, ਹੁਸ਼ਿਆਰਪੁਰ, ਨਵਾਂਸ਼ਹਿਰ, ਇਹਨਾਂ ਪੰਜ ਸੱਤ ਜ਼ਿਲ੍ਹਿਆਂ ਦੇ ਕੁਛ ਕੁ ਭਾਗਾਂ ਦੇ ਵਿੱਚ, ਗਿਣੇ ਚੁਣੇ ਖੇਤਰਾਂ ਦੇ ਵਿੱਚ ਕਣੀਆਂ ਇਹ ਸਿੱਟ ਸਕਦਾ ਅਤੇ ਉਸ ਤੋਂ ਬਾਅਦ ਇਹਨੇ ਅੱਗੇ ਕੂਚ ਕਰ ਜਾਣਾ। ਇਸ ਤੋਂ ਬੈਕ ਟੂ ਬੈਕ ਬਾਰਾਂ, ਤੇਰਾਂ, ਚੌਦਾਂ ਇਹ ਦਿਨ ਥੋੜ੍ਹੇ ਖੁਸ਼ਕ ਰਹਿਣ ਦਾ ਅਨੁਮਾਨ ਹੈ, ਬੱਦਲਵਾਈ ਬਣ ਸਕਦੀ ਹੈ। ਅਤੇ ਚੌਦਾਂ ਤੋਂ ਲੈ ਕੇ ਸਤਾਰਾਂ, ਅਠਾਰਾਂ ਦੇ ਵਿਚਕਾਰ ਇੱਕ ਸਿਸਟਮ ਲੱਗਣਾ, ਜਿਹੜਾ ਕਿ ਚੌਦਾਂ, ਪੰਦਰਾਂ, ਸੋਲਾਂ ਨੂੰ ਲੱਗਦਾ ਜਾਪ ਰਿਹਾ। ਅਤੇ ਇਹ ਸਿਸਟਮ ਦੇ ਵਿੱਚ ਕਿਤੇ ਕਿਤੇ ਛਰਾਟੇ, ਕਿਤੇ ਕਿਤੇ ਗੜੇਮਾਰ। ਗੜੇਮਾਰ ਤਾਂ ਹੋਏਗੀ ਜੇ ਇਹਨੂੰ ਸਪੋਰਟ ਮਿਲਦੀ ਹੈ ਕਾਫੀ ਚੀਜ਼ਾਂ ਦੀ, ਅਤੇ ਉਹ ਕਿੱਥੇ ਹੋਏਗੀ, ਕਿਹੜੇ ਭਾਗਾਂ ਦੇ ਵਿੱਚ ਹੋਏਗੀ, ਇਹ ਤੁਹਾਨੂੰ ਲਾਗੇ ਜਾ ਕੇ ਅਪਡੇਟ ਦਿਆਂਗੇ। ਫਿਲਹਾਲ ਮੋਟੇ ਤੌਰ 'ਤੇ ਇਹ ਸਿਸਟਮ ਹਲਕੇ ਤੋਂ ਲੈ ਕੇ ਦਰਮਿਆਨੇ ਮੀਂਹ ਦਰਜ ਕਰਵਾ ਸਕਦਾ। ਗੜੇਮਾਰ ਦੇ ਆਸਾਰ ਕੁਛ ਕੁ ਭਾਗਾਂ ਦੇ ਵਿੱਚ ਬਣਦੇ ਜਾਪ ਰਹੇ ਨੇ। ਹਾਲਾਂਕਿ ਗੜੇਮਾਰ ਨਾ ਹੋਵੇ ਇਹ ਅਸੀਂ ਬੇ ਪ੍ਰਾਰਥਨਾ ਕਰਦੇ ਹਾਂ ਪਰਮਾਤਮਾ ਦੇ ਅੱਗੇ ਵੀ ਗੜੇਮਾਰ ਵਾਲਾ ਕੰਮ ਨਾ ਹੋਵੇ, ਮੀਂਹ ਸਾਰ ਕੇ ਇਹ ਸਿਸਟਮ ਅੱਗੇ ਲੰਘ ਜਦੋਂ ਬਿਹਤਰ ਹੈ। ਅਤੇ ਬਾਕੀ ਸਾਡਾ ਕੰਮ ਤੁਹਾਨੂੰ ਅਪਡੇਟ ਦੇਣਾ ਜੀ, ਅਪਡੇਟ ਤੁਹਾਨੂੰ ਕਰਦੇ ਰਹਾਂਗੇ। ਆਉਂਦੇ ਦਿਨਾਂ ਤੱਕ ਇਹ ਸਿਸਟਮ ਫਿਲਹਾਲ ਜਿਹੜਾ ਪ੍ਰਭਾਵਿਤ ਕਰ ਸਕਦਾ ਜੰਮੂ ਕਸ਼ਮੀਰ ਦੇ ਖੇਤਰਾਂ ਨੂੰ, ਹਿਮਾਚਲ ਦੇ ਖੇਤਰਾਂ ਨੂੰ ਔਰ ਮੈਦਾਨਾਂ ਦੇ ਵਿੱਚ ਪੰਜਾਬ ਦੇ ਵਿੱਚ, ਹਰਿਆਣਾ ਦੇ ਵਿੱਚ, ਉੱਤਰੀ ਰਾਜਸਥਾਨ ਦੇ ਵਿੱਚ ਇਹ ਮੀਂਹ ਸਿਸਟਮ ਜਿਹੜਾ ਮੀਂਹ ਲਵਾਵੇਗਾ। ਅਤੇ ਲਹਿੰਦੇ ਪੰਜਾਬ ਦੇ ਖੇਤਰਾਂ ਦੇ ਵਿੱਚ, ਪਾਕਿਸਤਾਨ ਵਾਲੇ ਖੇਤਰਾਂ ਦੇ ਵਿੱਚ ਵੀ ਮੀਂਹ ਲੱਗਣ ਦੇ ਚਾਂਸ ਜਿਹੜੇ ਆ ਬਣਦੇ ਜਾਪ ਰਹੇ ਨੇ। ਪਰ ਇੱਕੋ ਵਾਰ 'ਚ ਸਿਸਟਮ ਸਾਰੇ ਖੇਤਰਾਂ ਨੂੰ ਕਵਰ ਨਹੀਂ ਕਰੇਗਾ।
ਟੁੱਟਵੇਂ ਤੌਰ 'ਤੇ ਮੀਂਹ ਜਿਹੜੇ ਆ ਦਰਜ ਹੋਣਗੇ, ਭਾਵੇਂ ਉਹ ਪੰਜਾਬ ਦੇ ਖੇਤਰ ਹੈ ਜਾਂ ਹਰਿਆਣਾ ਰਾਜਸਥਾਨ ਦੇ ਖੇਤਰ ਹੈ। ਇਸ ਤੋਂ ਇਲਾਵਾ ਜੇ ਮੌਸਮ ਵਿਭਾਗ ਵੱਲੋਂ ਫਿਲਹਾਲ ਕੋਈ ਚੇਤਾਵਨੀ ਨਹੀਂ ਜਾਰੀ ਕੀਤੀ ਗਈ ਆਉਂਦੇ ਦਿਨਾਂ ਦੇ ਲਈ, ਅਤੇ ਮੌਸਮ ਆਪਣਾ ਲਗਭਗ ਹੁਣ ਠੀਕ ਠਾਕ ਬਣਿਆ ਰਹੇਗਾ। ਅਗਲੇ ਛੇ ਸੱਤ ਦਿਨਾਂ ਤੱਕ ਇਹ ਜਿਹੜਾ ਸਿਸਟਮ ਆਉਣਾ ਤੇਰਾਂ ਚੌਦਾਂ ਵਾਲਾ, ਇਹਦੇ ਵਿੱਚ ਤਬਦੀਲੀ ਵੀ ਆ ਸਕਦੀ ਹੈ, ਅੱਗੇ ਪਿੱਛੇ ਵੀ ਹੋ ਸਕਦਾ, ਘੱਟ ਵੱਧ ਵੀ ਹੋ ਸਕਦਾ। ਜਿਹੜੇ ਸਾਰੇ ਪਰਿਸਥਿਤੀਆਂ ਆਉਂਦੀਆਂ ਨੇ, ਸਾਰੇ ਪੈਰਾਮੀਟਰ ਹੁੰਦੇ ਨੇ, ਉਹਦੇ ਅਨੁਕੂਲ ਇਹ ਸਿਸਟਮ ਚੱਲਦਾ ਨਹੀਂ ਚੱਲਦਾ, ਇਹ ਤੁਹਾਨੂੰ ਲਾਗੇ ਜਾ ਕੇ ਇਹਦੀ ਅਪਡੇਟ ਅਸੀਂ ਦਿਆਂਗੇ। ਫਿਲਹਾਲ ਇਹਦਾ ਸਟੀਕ ਅਨੁਮਾਨ ਹੋਏਗਾ ਉਹ ਦਸ ਵਾਲੇ ਸਿਸਟਮ ਤੋਂ ਬਾਅਦ ਹੀ ਲੱਗੇਗਾ, ਅਤੇ ਜਿਹੜਾ ਦਸ ਵਾਲਾ ਸਿਸਟਮ ਲੰਘ ਜਾਏਗਾ, ਗਿਆਰਾਂ ਬਾਰਾਂ ਤਰੀਕ ਨੂੰ ਇਹਦਾ ਬਿਲਕੁਲ ਸਹੀ ਅੰਕੜਾ ਤੁਹਾਡੇ ਸਾਹਮਣੇ ਪੇਸ਼ ਕਰਾਂਗੇ, ਕਿਹੜੇ ਜ਼ਿਲ੍ਹਿਆਂ ਦੇ ਵਿੱਚ ਕਿੰਨੇ ਕੁ ਮੀਂਹ ਦਾ ਅਨੁਮਾਨ ਇਸ ਸਿਸਟਮ ਤੋਂ ਆਪਾਂ ਲਗਾ ਸਕਦੇ ਹਾਂ। ਤਦ ਤੱਕ ਲਈ ਦਿਓ ਇਜਾਜ਼ਤ ਜੀ, ਧੰਨਵਾਦ, ਸ਼ੁਕਰੀਆ। ਠੰਡ ਵਾਲੇ ਪੱਖ ਤੋਂ ਕੋਈ ਅਲਰਟ ਨਹੀਂ, ਕੋਈ ਚੇਤਾਵਨੀ ਨਹੀਂ। ਮੌਸਮ ਆਪਣਾ ਗਰਮ ਹੋਣਾ ਸ਼ੁਰੂ ਹੋ ਚੁੱਕਿਆ ਅਤੇ ਆਉਂਦੇ ਦਿਨਾਂ ਤੱਕ ਟੈਂਪਰੇਚਰ ਜਿਹੜੇ ਵੱਧਦੇ ਜਾਣਗੇ, ਤਾਂ ਨੂੰ ਜਿਹੜੇ ਚੜ੍ਹਦੇ ਰਹਿਣਗੇ। ਇਜਾਜ਼ਤ ਦਿਓ, ਸ਼ੁਕਰੀਆ।